ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਦੋਸਤੋ, ਅੱਜ ਸਵੇਰੇ ਸੁੱਤੇ ਉੱਠਦਿਆਂ ਮੈਂ ਜਗਬਾਣੀ ਪੇਪਰ ਵਿੱਚ ਖਬਰ ਪੜ੍ਹੀ ਸੀ, ਜਿਹੜੀ ਕਿ ਲੁਧਿਆਣਾ ਜ਼ਿਲ੍ਹੇ ਦੇ ਮੁੱਲਾਂਪੁਰ ਦਾਖੇ ਦੇ ਨੇੜੇ ਮੋਹੀ ਪਿੰਡ ਹੈ, ਜਿਹਦੇ ਵਿੱਚ ਇੱਕ 10 ਸਾਲ ਦੇ ਬੱਚੇ ਨੂੰ ਅਵਾਰਾ ਕੁੱਤਿਆਂ ਦੁਆਰਾ ਨੋਚ-ਨੋਚ ਕੇ ਖਾ ਲਿਆ ਗਿਆ। ਇਹ ਖਬਰ ਅਖਬਾਰ ਦੀ ਜਿਹੜੀ ਪੁਸ਼ਟੀ ਕੀਤੀ ਗਈ ਹੈ, ਉਹ SHO ਸੁਧਾਰ ਦੇ ਵਾਇਆ ਇਹ ਖਬਰ ਦਿੱਤੀ ਗਈ ਹੈ। ਸੋ ਦੋਸਤੋ, ਬੜੀ ਮੰਦਭਾਗੀ ਖਬਰ ਹੈ। ਖਬਰ ਪੜ੍ਹਨ ਤੋਂ ਬਾਅਦ ਬੜਾ ਮਨ ਦੁਖੀ ਹੋਇਆ ਔਰ ਮੈਂ ਸੋਚ ਰਿਹਾ ਵੀ ਜਦੋਂ ਅੱਜ ਸਾਡਾ ਮੁਲਕ ਚੰਦ ਉੱਤੇ ਜਾਣ ਦੀ ਤਿਆਰੀ ਕਰ ਰਿਹਾ, 21ਵੀਂ ਸਦੀ ਦਾ ਸ਼ਾਹਸਵਾਰ ਸਾਡਾ ਮੁਲਕ ਤੇ ਉਹਦੇ ਸੂਬੇ ਅਗਾਂਹਵਧੂ ਸੂਬੇ ਪੰਜਾਬ ਦੇ ਵਿੱਚ ਇੱਕ 10 ਸਾਲ ਦੇ ਬੱਚੇ ਨੂੰ ਅਵਾਰਾ ਕੁੱਤਿਆਂ ਦੁਆਰਾ ਨੋਚ-ਨੋਚ ਕੇ ਖਾ ਜਾਣਾ ਬਹੁਤ ਹੀ ਦੁਖਦਾਈ ਤੇ ਸ਼ਰਮਨਾਕ ਹੈ। ਸੋ ਦੋਸਤੋ, ਇੱਕ ਅੰਦਾਜ਼ੇ ਅਨੁਸਾਰ ਭਾਰਤ ਦੇ ਵਿੱਚ ਲਗਭਗ 6 ਕਰੋੜ ਤੋਂ ਵੱਧ ਅਵਾਰਾ ਕੁੱਤੇ ਹਨ। ਇਹਦੇ ਵਿੱਚ ਕਈ ਵਾਰ ਜਿਹੜੇ ਆਪਾਂ ਘਰਾਂ ਦੇ ਵਿੱਚ ਕੁੱਤੇ ਰੱਖੇ ਹੁੰਦੇ, ਇਹ ਗਿਣਤੀ ਉਹਨਾਂ ਵਿੱਚ ਨਹੀਂ ਆਉਂਦੀ। ਸੋ ਕੁੱਤੇ ਅਵਾਰਾ ਕਿਉਂ ਹੁੰਦੇ ਆ? ਕਈ ਵਾਰ ਤੇ ਜਿਹੜੇ ਆਪਾਂ ਘਰਾਂ ਵਿੱਚ ਕੁੱਤੇ ਰੱਖਦੇ ਹਾਂ, ਜਦੋਂ ਉਹਨਾਂ ਦੀਆਂ ਆਦਤਾਂ ਵਿਗੜ ਜਾਂਦੀਆਂ ਤੇ ਲੋਕੀ ਉਹਨਾਂ ਨੂੰ ਖੁੱਲ੍ਹਾ ਛੱਡ ਦਿੰਦੇ ਆ, ਜਾਂ ਫਿਰ ਕੁਝ ਕੁੱਤੇ ਬਾਹਰ ਅੰਦਰ ਫਿਰਨ ਦੇ ਸ਼ੌਕੀਨ ਹੋਣ ਕਰਕੇ, ਕਿਉਂਕਿ ਬਾਹਰ ਅੰਦਰ ਘਰੇ ਉਹਨਾਂ ਨੂੰ ਬੱਝ ਕੇ ਰਹਿਣਾ ਪੈਂਦਾ, ਤੇ ਉਹ ਆਪਣੀ ਆਦਤਾਂ ਅਨੁਸਾਰ ਬਾਹਰ ਘੁੰਮਣਾ ਪਸੰਦ ਕਰਦੇ ਆ ਤੇ ਫਿਰ ਉਹ ਘਰੇਲੂ ਕੁੱਤੇ ਹੀ ਬਾਹਰ ਚਲੇ ਜਾਂਦੇ ਆ। ਕਿਉਂਕਿ 2001 ਦੇ ਵਿੱਚ ਕੇਂਦਰ ਸਰਕਾਰ ਵੱਲੋਂ ਕਾਨੂੰਨ ਬਣਾਇਆ ਗਿਆ ਸੀ, ਜਿਹਦੇ ਵਿੱਚ ਦੇਸ਼ ਦੇ ਵਿੱਚ ਕੁੱਤੇ ਮਾਰਨ 'ਤੇ ਪਾਬੰਦੀ ਲਾ ਦਿੱਤੀ ਗਈ। ਇਸ ਤੋਂ ਪਹਿਲਾਂ ਪਿਛਲੀ ਸਦੀ ਦੇ ਵਿੱਚ ਮੈਂ ਦੇਖਦਾ ਰਿਹਾ ਕਿ ਹੈਲਥ ਡਿਪਾਰਟਮੈਂਟ ਵਿੱਚੋਂ ਸਮੇਂ-ਸਮੇਂ 'ਤੇ ਜਿਹੜੇ ਅਵਾਰਾ ਕੁੱਤੇ ਹੁੰਦੇ ਸੀ, ਉਹਨਾਂ ਨੂੰ ਦਵਾਈ ਪਾਈ ਜਾਂਦੀ ਸੀ। ਦਵਾਈ ਪਾਉਣ ਤੋਂ ਪਹਿਲਾਂ ਪਿੰਡ ਦੇ ਵਿੱਚ ਅਨਾਉਂਸਮੈਂਟ ਬਕਾਇਦਾ ਕਰਾਈ ਜਾਂਦੀ ਸੀ ਵੀ ਜਿਹੜੇ ਆਪਣੇ ਪਾਲਤੂ ਕੁੱਤੇ ਆ, ਉਹਨਾਂ ਨੂੰ ਬੰਨ੍ਹ ਲਿਆ ਜਾਵੇ, ਔਰ ਇਹ ਜਿਹੜੇ ਕੁੱਤੇ ਅਵਾਰਾ ਹੁੰਦੇ ਸੀ, ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ। ਖਾਸ ਤੌਰ 'ਤੇ ਜਦੋਂ ਕੁੱਤੇ ਹਲਕਦੇ ਸੀ ਤਾਂ ਉਹਨਾਂ ਸਮਿਆਂ ਦੇ ਵਿੱਚ ਹੈਲਥ ਡਿਪਾਰਟਮੈਂਟ ਪਿੰਡਾਂ ਵਿੱਚ ਆ ਕੇ ਅਵਾਰਾ ਕੁੱਤਿਆਂ ਨੂੰ ਦਵਾਈ ਪਾ ਦਿੰਦਾ ਸੀ ਔਰ ਇਹ ਜਿਹੜੇ ਅਵਾਰਾ ਕੁੱਤਿਆਂ ਦੀ ਗਿਣਤੀ ਘੱਟ ਜਾਂਦੀ ਸੀ। ਇਹਦੇ ਨਾਲ ਹੀ ਸਾਥੀਓ, ਅਵਾਰਾ ਕੁੱਤਿਆਂ ਦੀ ਗਿਣਤੀ ਵਧਣ ਦਾ ਵੱਡਾ ਕਾਰਨ ਹੈ ਜਦੋਂ ਪਿੰਡਾਂ ਦੇ ਵਿੱਚ ਸਾਡੇ ਪਾਲਤੂ ਜਾਨਵਰ ਜਿਵੇਂ ਗਾਂ, ਮੱਝ ਜਾਂ ਹੋਰ ਜਿਹੜੇ ਵੀ ਜਾਨਵਰ ਆਪਾਂ ਪਾਲਤੂ ਘਰਾਂ ਵਿੱਚ ਰੱਖਦੇ ਹਾਂ, ਉਹਨਾਂ ਦੀ ਕੁਦਰਤੀ ਤੌਰ 'ਤੇ ਜਾਂ ਕਿਸੇ ਕਾਰਨ ਕਰਕੇ ਮੌਤ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਡਿਸਪੋਜ਼ ਆਫ ਕਰਨ ਵਾਸਤੇ ਪਿੰਡਾਂ ਵਿੱਚ ਜਿਹੜੀਆਂ ਹੱਡਾਂ ਰੂੜੀਆਂ ਬਣੀਆਂ ਹੋਈਆਂ, ਉਹਨਾਂ ਵਿੱਚ ਸੁੱਟ ਦਿੱਤਾ ਜਾਂਦਾ। ਅਤੇ ਇਸ ਸਦੀ ਦੇ ਵਿੱਚ ਮੈਂ ਦੇਖਿਆ ਵੀ ਇੱਲਾਂ ਜਿਹੜੀਆਂ ਬਹੁਤ ਸਾਰੀਆਂ ਪਹਿਲਾਂ ਆਪਣੇ ਪਿੰਡਾਂ ਵਿੱਚ ਹੁੰਦੀਆਂ ਸੀ, ਉਹ ਹੁਣ ਨਹੀਂ ਰਹੀਆਂ। ਸੋ ਪਹਿਲਾਂ ਜਦੋਂ ਵੀ ਕੋਈ ਪਸ਼ੂ ਦੀ ਮੌਤ ਹੁੰਦੀ ਸੀ ਅਤੇ ਇਹ ਜਿਹੜੇ ਜੰਗਲੀ ਜਾਨਵਰ ਹੁੰਦੇ ਸੀ ਇੱਲਾਂ, ਉਹ ਫਟਾਫਟ ਸੂਹ ਲਾ ਕੇ ਆ ਜਾਂਦੇ ਸੀ ਔਰ ਕੁਝ ਘੰਟਿਆਂ ਵਿੱਚ ਹੀ ਉਹ ਜਿਹੜਾ ਪਸ਼ੂ ਮਰਿਆ ਹੁੰਦਾ ਸੀ, ਉਹਦੇ ਸਰੀਰ ਨੂੰ ਖਤਮ ਕਰ ਦਿੰਦੇ ਸੀ। ਲੇਕਿਨ ਇਹ ਪਿਛਲੇ 20-25 ਸਾਲ ਤੋਂ ਪਿੰਡਾਂ ਦੇ ਵਿੱਚ, ਖਾਸ ਤੌਰ 'ਤੇ ਪੰਜਾਬ ਦੇ ਵਿੱਚ ਇੱਲਾਂ ਦਾ ਖਾਤਮਾ ਹੋ ਗਿਆ ਔਰ ਜਿਹੜੇ ਕੁੱਤੇ ਆ, ਉਹਨਾਂ ਨੂੰ ਜਿਹੜੇ ਇਹ ਮਰੇ ਹੋਏ ਪਸ਼ੂ ਹੁੰਦੇ ਆ, ਉਹਨਾਂ ਦਾ ਖੁੱਲ੍ਹਾ ਮੀਟ ਮਿਲਣ ਲੱਗ ਪਿਆ, ਜਿਸ ਕਰਕੇ ਉਹ ਬੜੇ ਸਟਰੋਂਗ ਹੋਏ ਆ।
ਔਰ ਪ੍ਰਜਨਨ ਕਿਰਿਆ ਵਿੱਚ ਵਾਧਾ ਹੋਣ ਕਰਕੇ ਇਹਨਾਂ ਦੀ ਆਬਾਦੀ ਬਹੁਤ ਵਧੀ ਹੈ। ਜੇ ਮੈਂ ਆਪਣੇ ਪਿੰਡ ਦੀ ਹੀ ਗੱਲ ਕਰਾਂ ਤੇ ਮੈਂ ਦੇਖਦਾ ਹੁੰਦਾ ਵੀ ਹਰ ਸਾਲ 25-30 ਕੁੱਤਿਆਂ ਦੇ ਜਿਹੜੇ ਬੱਚੇ ਉਹ ਨਵੇਂ ਇਹਨਾਂ ਵਿੱਚ ਐਡ ਹੋ ਰਹੇ ਔਰ ਉਹ ਬੜੇ ਵੱਡੇ ਵੱਡੇ ਝੁੰਡ ਬਣ ਰਹੇ। ਸੋ ਜੇ ਆਪਾਂ ਹੱਡਾ ਰੋੜੀ ਦੀ ਪੋਜੀਸ਼ਨ ਦੇਖੀਏ ਤੇ ਉਹਦੇ ਲਾਗੇ ਨੇੜਲੇ ਜਿਹੜੇ ਘਰ ਹੁੰਦੇ ਆ ਉਹ ਬੜਾ ਔਖਾ ਹੋ ਜਾਂਦਾ ਔਰ ਉਹਦੇ ਵਿੱਚ ਜਿਹੜੇ ਨੇੜਲੇ ਘਰ ਆ ਉਹ ਬੱਚਿਆਂ ਨੂੰ, ਨਿੱਕੇ ਖਾਸ ਤੌਰ 'ਤੇ ਬੱਚਿਆਂ ਨੂੰ ਬਾਹਰ ਅੰਦਰ ਜਾਣ ਤੋਂ ਰੋਕ ਕੇ ਰੱਖਦੇ ਆ। ਔਰ ਜਦੋਂ ਇਹ ਬੱਚਿਆਂ ਨੇ ਘੁੰਮਣਾ ਫਿਰਨਾ ਹੁੰਦਾ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਕੋਈ ਸਿਆਣਾ ਘਰ ਦਾ ਮਨੁੱਖ ਉਹਦੀ ਰਖਵਾਲੀ ਕਰੇ। ਸੋ ਦੋਸਤੋ, ਇੱਕ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਅੰਦਾਜ਼ੇ ਅਨੁਸਾਰ 6 ਕਰੋੜ ਤੋਂ ਵੱਧ ਕੁੱਤੇ ਔਰ ਇਹ ਹਰ ਸਾਲ ਜਿਹੜੇ ਕੁੱਤੇ ਆ ਲਗਭਗ 1.75 ਕਰੋੜ ਲੋਕਾਂ ਨੂੰ ਭਾਰਤ ਵਿੱਚ ਕੱਟਦੇ ਆ, ਜਿਹਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਜਦੋਂ ਆਪਾਂ ਕੋਈ ਵੀ ਕੁੱਤਾ ਕੱਟਦਾ ਤੇ ਹਲਕਾ ਦਾ ਬਚਾਅ ਵਾਸਤੇ ਟੀਕਾ ਲਾਇਆ ਜਾਂਦਾ, ਜਿਹਦੇ ਬਚਾਅ ਵਾਸਤੇ ਸਰਕਾਰੀ ਹਸਪਤਾਲਾਂ ਵਿੱਚ ਇਹ ਇਲਾਜ ਫ੍ਰੀ ਹੁੰਦਾ। ਸੋ ਇਹ ਜਿਹੜੇ ਟੀਕੇ ਆ ਬਾਹਰ 300-400 ਰੁਪਏ ਦੇ ਜਿਹੜੇ ਪ੍ਰਾਈਵੇਟ ਹਸਪਤਾਲਾਂ ਵਿੱਚ ਮਿਲਦੇ ਆ। ਤੇ ਜੇ ਤੁਸੀਂ ਕਦੇ ਵੀ ਸਰਕਾਰੀ ਹਸਪਤਾਲ ਵਿੱਚ ਗੇੜਾ ਮਾਰੋ ਤਾਂ ਤੁਸੀਂ ਦੇਖੋਗੇ ਵੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ, ਜਿਹੜੇ ਹਲਕਾ ਵਾਲੇ ਟੀਕੇ ਲੋਕ ਲਵਾ ਰਹੇ ਹੁੰਦੇ ਜਿਨ੍ਹਾਂ ਨੂੰ ਇਹਨਾਂ ਨੇ ਅਵਾਰਾ ਕੁੱਤਿਆਂ ਨੇ ਜਾਂ ਪਾਲਤੂ ਕੁੱਤਿਆਂ ਨੇ ਕੱਟਿਆ ਹੁੰਦਾ। ਸੋ ਦੋਸਤੋ, ਇਹ ਸੀ ਗੱਲ ਵੀ ਹੁਣ ਆਪਾਂ ਗੱਲ ਕਰਾਂਗੇ ਜਿਹੜੇ ਅਵਾਰਾ ਕੁੱਤਿਆਂ ਦੇ ਨਾਲ ਬਾਰ-ਬਾਰ ਇਹ ਇੰਸੀਡੈਂਟ ਹੁੰਦੇ ਆ, ਬਾਰ-ਬਾਰ ਇਹ ਮੌਤਾਂ ਹੁੰਦੀਆਂ। ਥੋੜ੍ਹੇ ਦਿਨ ਪਹਿਲਾਂ ਸਾਡੇ ਸਾਥੀ ਮੇਘਰਾਜ ਰੱਲਾ ਜੀ ਨੇ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਉਹਨੇ ਅਬੋਹਰ ਫਾਜ਼ਿਲਕਾ ਏਰੀਆ, ਖਾਸ ਤੌਰ 'ਤੇ ਮਾਲਵੇ ਦੇ ਵਿੱਚ ਜੋ ਇਹ ਕੁੱਤਿਆਂ ਦੇ ਨਾਲ, ਕੁੱਤਿਆਂ ਤੋਂ ਕੱਟਣ ਤੋਂ ਬਾਅਦ, ਅਵਾਰਾ ਕੁੱਤਿਆਂ ਤੋਂ ਕੱਟਣ ਤੋਂ ਬਾਅਦ ਜਿਹੜੀਆਂ ਮੌਤਾਂ ਹੋਈਆਂ, ਉਹਦੇ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਸੀ। ਸੋ ਇਹ ਜਿਹੜੀ ਖਬਰ ਹੈ ਜੋ ਮੈਂ ਪਿੰਡ ਮੋਹੀ ਦੀ ਕਰ ਰਿਹਾ, ਸੋ ਇਸ ਖਬਰ ਨੇ ਮੈਨੂੰ ਖਾਸ ਤੌਰ 'ਤੇ ਜਦੋਂ ਮੈਂ ਪੜ੍ਹੀ ਹੈ ਤੇ ਬਹੁਤ ਦੁੱਖ ਹੋਇਆ ਕਿ ਆਪਾਂ ਉਹ ਛੋਟੇ ਛੋਟੇ ਬੱਚੇ ਜਿਹੜੇ ਇਕੱਲੇ ਆਪਣੇ ਘਰੇ ਬੈਠੇ ਆ ਔਰ ਉਹਨਾਂ ਦੇ ਅਵਾਰਾ ਕੁੱਤਿਆਂ ਨੇ ਉਹਦੇ ਉੱਤੇ ਹਮਲਾ ਕਰ ਦਿੱਤਾ ਔਰ ਉਹਨੂੰ ਨੋਚ-ਨੋਚ ਕੇ ਖਾ ਗਏ। ਤੁਸੀਂ ਸੋਚ ਹੀ ਸਕਦੇ ਹੋਵੋਗੇ ਕਿ ਉਸ ਸਮੇਂ ਕਿੰਨਾ ਭਿਆਨਕ ਮਾਹੌਲ ਪੈਦਾ ਹੋਇਆ ਹੋਵੇਗਾ। ਨੂੰ ਪਾਸ ਕਰਕੇ ਅਵਾਰਾ ਜਿਹੜੇ ਕੁੱਤੇ ਆ ਉਹਨਾਂ ਨੂੰ ਮਾਰਨ ਉੱਤੇ ਪਾਬੰਦੀ ਲਾ ਦਿੱਤੀ। ਇਸ ਤੋਂ ਪਹਿਲਾਂ ਜਿਹੜੇ ਅਵਾਰਾ ਕੁੱਤੇ ਹੁੰਦੇ ਸੀ, ਮੈਂ ਛੋਟੇ ਹੁੰਦਿਆਂ ਦੇਖਦਾ ਰਿਹਾ ਕਿ ਪਿੰਡ ਵਿੱਚ ਮੁਨਿਆਦੀ ਕਰਾ ਕੇ ਅਵਾਰਾ ਕੁੱਤਿਆਂ ਨੂੰ ਜਿਹੜੀ ਮਾਰਨ ਵਾਲੀ ਦਵਾਈ ਪਾਈ ਜਾਂਦੀ ਸੀ ਔਰ ਉਹ ਆਪਣੇ ਪਾਲਤੂ ਜਾਨਵਰ ਮੰਨ ਲਏ ਜਾਂਦੇ ਸੀ। ਇਸ ਢੰਗ ਦੇ ਨਾਲ ਇਹ ਜਿਹੜੇ ਅਵਾਰਾ ਕੁੱਤੇ ਉਹਨਾਂ ਦੀ ਗਿਣਤੀ ਕੰਟਰੋਲ ਵਿੱਚ ਰਹਿੰਦੀ ਸੀ। ਸੋ ਹੁਣ ਸਾਥੀਓ, ਕਿਉਂਕਿ ਪਿੰਡਾਂ ਦੇ ਵਿੱਚ ਹਰ ਆਦਮੀ ਨੇ ਲਗਭਗ ਪਸ਼ੂ ਰੱਖੇ ਹੁੰਦੇ ਆ ਔਰ ਕੁਦਰਤੀ ਜਾਂ ਗੈਰ ਕੁਦਰਤੀ ਤਰੀਕੇ ਨਾਲ ਜਦੋਂ ਇਹਨਾਂ ਦੀ ਪਸ਼ੂਆਂ ਦੀ ਮੌਤ ਹੁੰਦੀ ਹੈ ਤੇ ਇਹਨਾਂ ਕੁੱਤਿਆਂ ਨੂੰ ਹੱਡਾ ਰੋੜੀਆਂ ਦੇ ਵਿੱਚ ਖੁੱਲ੍ਹਾ ਮੀਟ ਖਾਣ ਨੂੰ ਮਿਲਦਾ। ਸੋ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਝੁੰਡਾਂ ਦੇ ਝੁੰਡ ਅਵਾਰਾ ਕੁੱਤਿਆਂ ਦੇ ਪਿੰਡਾਂ ਵਿੱਚ ਫਿਰਦੇ ਆ ਔਰ ਬਹੁਤ ਵਾਰ ਇਹ ਮਨੁੱਖਾਂ ਦੇ ਨਾਲ ਪਾਲਤੂ ਪਸ਼ੂਆਂ ਉੱਤੇ ਵੀ ਹਮਲਾ ਕਰ ਦਿੰਦੇ ਆ। ਖਾਸ ਤੌਰ 'ਤੇ ਛੋਟੇ ਬੱਚੇ ਜਦੋਂ ਪਸ਼ੂ ਹੁੰਦੇ ਆ, ਇੱਕ ਦੋ ਦਿਨ ਉਹਨਾਂ ਦੀ ਬੜੀ ਰਾਖੀ ਕਰਨੀ ਪੈਂਦੀ ਆ। ਕੋਈ ਵੱਡਾ ਪਸ਼ੂ ਤੇ ਆਪਣੇ ਆਪ ਨੂੰ ਬਚਾ ਸਕਦਾ, ਲੇਕਿਨ ਛੋਟੇ ਪਸ਼ੂ ਖਾਸ ਤੌਰ 'ਤੇ ਜਿਹੜੇ ਇੱਕ ਦੋ ਦਿਨ ਦੇ, ਮੈਂ ਬਹੁਤ ਕੇਸ ਵੇਖੇ ਆ ਜਿਨ੍ਹਾਂ ਦੇ ਵਿੱਚ ਇੱਕ ਦੋ ਦਿਨ ਦੇ ਪਸ਼ੂਆਂ ਦੇ ਬੱਚਿਆਂ ਨੂੰ ਇਹ ਅਵਾਰਾ ਕੁੱਤੇ ਖਾ ਜਾਂਦੇ ਆ, ਜਿੱਥੇ ਕਿ ਕੋਈ ਘਰ ਦੇ ਵਿੱਚ ਵੜਗਣ ਵਗੈਰਾ ਦਾ ਪ੍ਰਬੰਧ ਵਧੀਆ ਨਾ ਹੋਵੇ।
ਸੋ ਇਹਦੇ ਨਾਲ ਹੀ ਦੋਸਤੋ, ਕਿਉਂਕਿ ਇਹ ਜਿਹੜੇ ਕੁੱਤੇ ਆ ਇਹਨਾਂ ਨੂੰ ਖੁੱਲ੍ਹਾ ਮੀਟ ਖਾਣ ਨੂੰ ਮਿਲਦਾ, ਸੋ ਉਹ ਮੀਟ ਖਾਣ ਦੇ ਆਦੀ ਹੋ ਜਾਂਦੇ ਆ। ਇਸ ਕਰਕੇ ਜੋ ਮਾਹਰ ਦੱਸਦੇ ਆ ਕਿ ਉਹ ਜਦੋਂ ਉਹਨਾਂ ਨੂੰ ਸਿੱਧੇ ਤੌਰ 'ਤੇ ਇਹ ਮੀਟ ਹੱਡਾ ਰੋੜੀ ਵਿੱਚ ਨਹੀਂ ਮਿਲਦਾ ਤੇ ਉਹ ਬੰਦਿਆਂ ਉੱਤੇ ਜਾਂ ਪਾਲਤੂ ਜਾਨਵਰਾਂ ਉੱਤੇ ਹਮਲਾ ਕਰ ਦਿੰਦੇ ਆ ਔਰ ਉਹਨਾਂ ਨੂੰ ਖਾਣ ਦੇ ਲਈ ਮੌਤ ਦੇ ਘਾਟ ਉੱਪਰ ਉਤਾਰਦੇ ਆ। ਸੋ ਮਾਹਰ ਦੱਸਦੇ ਆ ਕਿ ਕੁੱਤਾ ਜਦੋਂ ਕਿਤੇ ਵੀ ਅਵਾਰਾ ਕੁੱਤੇ ਆਪਣਾ ਝੁੰਡ ਬਣਾਉਂਦੇ ਆ ਤੇ ਉਹ ਆਪਣਾ ਇੱਕ ਇਲਾਕਾ ਨਿਸ਼ਚਿਤ ਕਰਦੇ ਆ, ਲੇਕਿਨ ਜਦੋਂ ਆਬਾਦੀ ਵੱਧ ਜਾਂਦੀ ਹੈ, ਉਹਨਾਂ ਨੂੰ ਖਾਣ ਪੀਣ ਵਾਸਤੇ ਨਹੀਂ ਮਿਲਦਾ, ਆਪਣੇ ਇਲਾਕੇ ਨੂੰ ਸੁਰੱਖਿਅਤ ਕਰਨ ਵਾਸਤੇ ਮਨੁੱਖਾਂ ਉੱਤੇ, ਬੱਚਿਆਂ ਉੱਤੇ ਜਾਂ ਅਵਾਰਾ ਪਸ਼ੂਆਂ ਉੱਤੇ ਵੀ ਹਮਲਾ ਕਰਦੇ ਆ। ਔਰ ਕਈ ਵਾਰ ਇਹ ਜਿਹੜੇ ਕੁੱਤੇ ਆ ਮਨੋਵਿਗਿਆਨਿਕ ਤੌਰ 'ਤੇ ਉੱਥੋਂ ਬੰਦੇ ਨੂੰ ਭਜਾਉਣ ਵਾਸਤੇ ਵੀ ਉੱਤੇ ਹਮਲਾ ਕਰਦੇ ਆ। ਸੋ ਦੋਸਤੋ, 2001 ਦੇ ਵਿੱਚ ਹੀ ਨਾਲ ਹੀ ਇਹ ਵੀ ਕਾਨੂੰਨ ਬਣਿਆ ਸੀ, ਜੋ ਸਰਕਾਰ ਨੇ ਚੰਗੀ ਤਰ੍ਹਾਂ ਲਾਗੂ ਨਹੀਂ ਕੀਤਾ, ਕਿ ਜਿਹੜੇ ਅਵਾਰਾ ਕੁੱਤੇ ਆ ਇਹਨਾਂ ਦੀ ਨਸਬੰਦੀ ਕੀਤੀ ਜਾਊਗੀ ਤਾਂ ਜੋ ਉਹਨਾਂ ਦੀ ਗਿਣਤੀ ਕਾਬੂ ਵਿੱਚ ਰੱਖੀ ਜਾ ਸਕੇ, ਜਾਂ ਇਹਨਾਂ ਨੂੰ ਕੁੱਤਿਆਂ ਨੂੰ ਫੜ ਕੇ ਕਿਤੇ ਸ਼ੈਲਟਰ ਹੋਮ ਵਿੱਚ ਰੱਖਿਆ ਜਾਊਗਾ, ਜਿਹਦੇ ਨਾਲ ਮਨੁੱਖਾਂ ਦੀ ਜਿਹੜੀ ਆਬਾਦੀ ਹੈ ਉਹ ਸੇਫ ਰਹਿ ਸਕੇ। ਸੋ ਦੋਸਤੋ, ਸੋ ਨਸਬੰਦੀ ਕਿਉਂਕਿ ਇਹ ਵੱਡੇ ਲੈਵਲ 'ਤੇ ਜਿਹੜਾ ਸਰਕਾਰ ਦਾ ਹੀ ਪ੍ਰੋਜੈਕਟ ਹੈ, ਸਰਕਾਰ ਹੀ ਇਹਨੂੰ ਨੇਪਰੇ ਚਾੜ੍ਹ ਸਕਦੀ ਹੈ। ਲੇਕਿਨ ਮੈਂ ਜਿਹੜੀ ਬੇਨਤੀ ਸਾਡੇ ਕਿਸਾਨ ਵੀਰਾਂ ਨੂੰ ਜਾਂ ਆਪਣੇ ਲੋਕਾਂ ਨੂੰ ਕਰਨੀ ਚਾਹੁੰਦਾ ਕਿ ਜਦੋਂ ਵੀ ਸਾਡੇ ਕਿਸੇ ਪਾਲਤੂ ਪਸ਼ੂ ਦੀ ਮੌਤ ਹੋ ਜਾਂਦੀ ਹੈ ਤੇ ਜ਼ਿਆਦਾ ਗਿਣਤੀ ਦੇ ਵਿੱਚ ਉਹਨੂੰ ਜਾ ਕੇ ਹੱਡਾ ਰੋੜੀ ਵਿੱਚ ਸੁੱਟ ਦਿੱਤਾ ਜਾਂਦਾ। ਜਿਹੜੇ ਪਸ਼ੂ ਨੂੰ ਅਸੀਂ ਜ਼ਿੰਦਗੀ ਭਰ ਸਾਂਭਿਆ ਹੁੰਦਾ, ਉਹਦਾ ਦੁੱਧ ਪੀਤਾ ਹੁੰਦਾ, ਉਹਦੇ ਬੱਚੇ ਲਏ ਹੁੰਦੇ ਜਾਂ ਹੋਰ ਉਹ ਤੋਂ ਕੋਈ ਵਾਹ ਵਾਹੀ ਦਾ ਵੀ ਕੰਮ ਕੀਤਾ ਹੁੰਦਾ, ਅਸੀਂ ਉਹਨਾਂ ਨੂੰ ਆਰਾਮ ਦੇ ਨਾਲ ਚੱਕ ਕੇ ਹੱਡਾ ਰੋੜੀ ਸੁੱਟ ਦਿੰਦੇ ਹਾਂ, ਜਿੱਥੇ ਅਵਾਰਾ ਕੁੱਤੇ ਉਹਦਾ ਮੀਟ ਖਾ ਕੇ ਡਿਵੈਲਪ ਹੁੰਦੇ ਆ। ਸੋ ਇਸ ਕਰਕੇ ਜੇ ਜਿਹਨੇ ਕਿਸਾਨ ਵੀਰਾਂ ਕੋਲ ਆਪਣੀ ਜ਼ਮੀਨ ਆ, ਜਦੋਂ ਵੀ ਕਿਸੇ ਪਸ਼ੂ ਦੀ ਮੌਤ ਹੁੰਦੀ ਹੈ, ਜੇ ਉਹਨੂੰ ਉਹ ਟੋਆ ਪੱਟ ਕੇ ਨੱਪ ਦੇਣ ਤੇ ਇਹ ਕੁੱਤਿਆਂ ਨੂੰ ਮੀਟ ਖਾਣ ਵਾਸਤੇ ਘੱਟ ਮਿਲੂਗਾ ਤੇ ਕੁਛ ਨਾ ਕੁਛ ਗਿਣਤੀ ਇਹਦੀ ਕਾਬੂ ਵਿੱਚ ਕੀਤੀ ਜਾ ਸਕਦੀ ਹੈ। ਸੋ ਵੱਡੀ ਬੇਨਤੀ ਹੈ ਸਰਕਾਰ ਵੱਲੇ ਕਿ ਜੋ ਕਾਨੂੰਨ ਅਨੁਸਾਰ ਬਣਦਾ, ਜੋ ਸਰਕਾਰੀ ਡਾਕਟਰ ਸਾਹਿਬਾਨ ਕਹਿੰਦੇ ਆ ਕਿ ਇਹਨਾਂ ਕੁੱਤਿਆਂ ਦੀ ਗਿਣਤੀ ਜਿਹੜੀ ਕੰਟਰੋਲ ਕਰਨ ਵਾਸਤੇ ਇਹਨਾਂ ਦੀ ਨਸਬੰਦੀ ਬਹੁਤ ਜ਼ਰੂਰੀ ਹੈ, ਇਸ ਗੱਲ ਵੱਲ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਹਰ ਰੋਜ਼, ਹਰ ਹਫਤੇ, ਹਰ 15 ਦਿਨਾਂ ਬਾਅਦ ਆਪਾਂ ਦੇਖਦੇ ਹਾਂ ਵੀ ਕਿਤੇ ਨਾ ਕਿਤੇ ਅਖਬਾਰ ਦੇ ਵਿੱਚ, ਟੀਵੀ ਵਿੱਚ ਖਬਰ ਆਉਂਦੀ ਹੈ ਕਿ ਫਲਾਣੇ ਪਿੰਡ, ਫਲਾਣੇ ਮੁਹੱਲੇ ਅਵਾਰਾ ਕੁੱਤਿਆਂ ਨੇ ਕਿਸੇ ਬੱਚੇ ਨੂੰ, ਕਿਸੇ ਮਨੁੱਖ ਨੂੰ ਨੋਚ ਨੋਚ ਕੇ ਖਾ ਲਿਆ। ਸੋ ਇਹਨਾਂ ਚੀਜ਼ਾਂ ਤੋਂ ਬਚਾਅ ਵਾਸਤੇ ਜ਼ਰੂਰੀ ਹੈ ਸਰਕਾਰ ਇਹਨਾਂ ਅਵਾਰਾ ਕੁੱਤਿਆਂ 'ਤੇ ਕੋਈ ਨਕੇਲ ਪਾਵੇ, ਇਹਨਾਂ ਨੂੰ ਕਾਬੂ ਕਰਨ ਦਾ ਕੋਈ ਸਾਧਨ ਬਣਾਵੇ। ਇਹਨਾਂ ਬੇਨਤੀਆਂ ਦੇ ਨਾਲ ਬਹੁਤ ਬਹੁਤ ਧੰਨਵਾਦ। Thank you.